ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ ਦੇ ਵਿੱਚ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ, ਜਿੱਥੇ ਬੀਤੇ ਕੱਲ ਦੁਪਹਿਰ ਬੱਦਲ ਫਟਣ ਦੇ ਕਾਰਨ ਵੱਡੀ ਤਬਾਹੀ ਮਚੀ ਹੈ। ਕਿਸ਼ਤਵਾੜ ਜ਼ਿਲ੍ਹੇ ਦੇ ਚਸ਼ੋਟੀ ਪਿੰਡ ਦੇ ਵਿੱਚ ਬੱਦਲ ਫਟਣ ਦੇ ਕਾਰਨ ਹੜ੍ਹ ਆ ਗਿਆ, ਜਿਸ ਦੀ ਚਪੇਟ ਵਿੱਚ ਕਈ ਲੋਕ ਆਏ ਨੇ। ਹੁਣ ਤੱਕ ਤਕਰੀਬਨ 50 ਤੋਂ ਵੱਧ ਲੋਕਾਂ ਦੀ ਜਾਨ ਜੋ ਹੈ ਉਹ ਇਸ ਤਬਾਹੀ ਦੇ ਵਿੱਚ ਚਲੀ ਗਈ ਹੈ। ਉੱਥੇ ਹੀ ਦੋ ਸੀਆਰਪੀਐਫ ਜਵਾਨਾਂ ਦੀਆਂ ਵੀ ਜੋ ਡੈੱਡ ਬੋਡੀਜ਼ ਨੇ ਉਹ ਮਿਲੀਆਂ ਨੇ। ਦੱਸ ਦਈਏ ਕਿ 100 ਤੋਂ ਵੱਧ ਲੋਕ ਇਸ ਤਬਾਹੀ ਦੇ ਕਾਰਨ ਜ਼ਖਮੀ ਹੋਏ ਨੇ ਤੇ ਉੱਥੇ ਹੀ 200 ਤੋਂ ਵੱਧ ਲੋਕ ਲਾਪਤਾ ਚੱਲ ਰਹੇ। ਦਰਅਸਲ ਜਿਸ ਜਗ੍ਹਾ ਤੇ ਹਾਦਸਾ ਵਾਪਰਿਆ, ਉਹ ਕਿਸ਼ਤਵਾੜ ਦਾ ਪਿੰਡ ਚਸ਼ੋਲੀ ਸੀ। ਚਸ਼ੋਲੀ ਉਹ ਪਿੰਡ ਹੈ ਜੋ ਮਸ਼ੈਲ ਮਾਤਾ ਸੜਕ ਤੇ ਸਥਿਤ ਹੈ ਤੇ ਇਸੇ ਪਿੰਡ ਨੂੰ ਲੋਕ ਬੇਸ ਕੈਂਪ ਵਜੋਂ ਵਰਤਦੇ ਨੇ। ਤੇ ਜਦੋਂ ਇਹ ਹੜ੍ਹ ਆਇਆ, ਜਦੋਂ ਇਹ ਤਬਾਹੀ ਮਚੀ, ਤਾਂ ਲੋਕ ਬੇਸ ਕੈਂਪਾਂ ਦੇ ਵਿੱਚ ਮੌਜੂਦ ਸੀ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਿਆ ਕਿ ਉਹ ਆਪਣੇ ਆਪ ਨੂੰ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾਣ। ਤਾਂ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਜ਼ਿਲ੍ਹੇ ਦੇ ਪਿੰਡ ਚਸ਼ੋਟੀ ਦੇ ਵਿੱਚ ਬੱਦਲ ਫਟਿਆ। ਬੱਦਲ ਫਟਣ ਤੋਂ ਬਾਅਦ ਤਸਵੀਰਾਂ ਅਜਿਹੀਆਂ ਸੀ ਕਿ ਜੋ ਦਿਲ ਨੂੰ ਦਹਿਲਾ ਦੇ ਕੇ ਰੱਖਦੇ। ਬਾਈਕਾਂ, ਕਈ ਮਲਬਾ ਜੋ ਹੈ ਕਈ ਹਿੱਸਿਆਂ ਦੇ ਵਿੱਚ ਟੁੱਟਿਆ ਹੋਇਆ ਨਜ਼ਰ ਆਇਆ। ਤਸਵੀਰਾਂ ਦੇ ਵਿੱਚ ਲੋਕ ਵਹਿੰਦੇ ਹੋਏ ਨਜ਼ਰ ਆਏ, ਪਰ ਉਹਨਾਂ ਨੂੰ ਬਚਾਉਣਾ ਮੁਸ਼ਕਲ ਸੀ। 50 ਤੋਂ ਵੱਧ ਲੋਕਾਂ ਦੀ ਇਸ ਹਾਦਸੇ ਦੇ ਵਿੱਚ, ਇਸ ਤਬਾਹੀ ਦੇ ਵਿੱਚ ਜਾਨ ਚਲੀ ਗਈ ਹੈ ਤੇ ਉੱਥੇ ਹੀ ਦੋ ਸੀਆਰਪੀਐਫ ਜਵਾਨ ਵੀ ਇਹਨਾਂ ਵਿੱਚ ਸ਼ਾਮਲ ਨੇ। 100 ਤੋਂ ਵੱਧ ਲੋਕ ਇਸ ਵਿੱਚ ਜ਼ਖਮੀ ਹੋਏ ਨੇ ਤੇ ਉੱਥੇ ਹੀ 200 ਤੋਂ ਵੱਧ ਲੋਕ ਲਾਪਤਾ ਚੱਲ ਰਹੇ ਨੇ, ਜਿਨ੍ਹਾਂ ਦਾ ਹਾਲੇ ਤੱਕ ਕੋਈ ਅਤਾ ਪਤਾ ਨਹੀਂ ਚੱਲਿਆ। ਬੱਦਲ ਫਟਣ ਦੇ ਕਾਰਨ ਇਹ ਤਬਾਹੀ ਮਚੀ ਹੈ, ਹੜ੍ਹ ਆਇਆ ਹੈ, ਕਈ ਹਿੱਸਿਆਂ ਦੇ ਵਿੱਚ ਮਲਬਾ ਜੋ ਸੀ ਉਹ ਸੜਕਾਂ ਤੇ ਆ ਗਿਆ ਤੇ ਜੋ ਲੋਕ ਬੇਸ ਕੈਂਪਾਂ ਦੇ ਵਿੱਚ ਮੌਜੂਦ ਸੀ, ਰਾਤ ਬਿਤਾ ਰਹੇ ਸੀ, ਉਹ ਇਸ ਹੜ੍ਹ ਦੀ ਚਪੇਟ ਦੇ ਵਿੱਚ ਆਏ ਨੇ। ਤਾਂ ਹੁਣ ਵੇਖਣ ਵਾਲਾ ਹੋਵੇਗਾ, ਹਾਲਾਂਕਿ ਰੈਸਕਿਊ ਜੋ ਹੈ ਉਹ ਕਾਫੀ ਲੋਕਾਂ ਦਾ ਕੀਤਾ ਜਾ ਰਿਹਾ ਹੈ। ਮੌਕੇ ਤੇ ਜੋ ਹੈ ਉਹ ਟੀਮਾਂ ਮੌਜੂਦ ਨੇ। ਅਜੇ ਵੀ ਕਈ ਲੋਕਾਂ ਦੀ ਜ਼ਿੰਦਗੀਆਂ ਖਤਰੇ ਦੇ ਵਿੱਚ ਨੇ। ਅਜੇ ਵੀ ਲੋਕਾਂ ਦੀ ਭਾਲ ਜੋ ਹੈ ਉਹ ਰੈਸਕਿਊ ਟੀਮਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਇਹ ਖਬਰ ਜੰਮੂ ਕਸ਼ਮੀਰ ਤੋਂ ਬੇਹੱਦ ਭਿਆਨਕ ਆਈ, ਜਦੋਂ ਬੱਦਲ ਫਟਣ ਦੇ ਕਾਰਨ ਇਹ ਤਬਾਹੀ ਭਰਿਆ ਮੰਜ਼ਰ ਜੋ ਸੀ ਉਹ ਨਜ਼ਰ ਆਇਆ।